ਔਰ ਮੈਨੂੰ ਇਹ ਲੱਗਦਾ ਹੈ ਕਿ ਭਗਵੰਤ ਮਾਨ ਜਿਸ ਤਰ੍ਹਾਂ ਦੇ ਉਹਨੇ ਹੁਕਮ ਦਿੱਤੇ ਨੇ ਸਰਕਾਰ ਨੂੰ ਔਰ ਪੁਲਿਸ ਮਹਿਕਮੇ ਨੂੰ, ਭਗਵੰਤ ਮਾਨ ਚਾਹਣਗੇ ਬਤੌਰ ਮੁੱਖ ਮੰਤਰੀ ਕਿ ਸਿੱਟ ਔਰ ਪੁਲਿਸ ਇਹ ਪਤਾ ਕਰਨ ਚ ਕਾਮਯਾਬ ਹੋਵੇ ਕਿ ਤਿੰਨ ਸੌ ਅਠਾਈ ਪਵਿੱਤਰ ਸਰੂਪ ਕਿੱਥੇ ਨੇ। ਤੇ ਭਗਵੰਤ ਮਾਨ ਨੇ ਅਗਰ ਪ੍ਰੈਸ ਕਾਨਫਰੰਸ ਕਰਕੇ ਆਪ ਦੱਸਤਾ ਕਿ ਤਿੰਨ ਸੌ ਅਠਾਈ ਪਵਿੱਤਰ ਸਰੂਪ ਇਹਨਾਂ ਥਾਵਾਂ ਤੇ ਜਿਹੜੇ ਨੇ ਸੁਸ਼ੋਭਿਤ ਨੇ, ਪ੍ਰਕਾਸ਼ ਨੇ ਜਾਂ ਭੰਡਾਰਨ ਦੀ ਅਵਸਥਾ 'ਚ ਨੇ। ਅਗਰ ਭਗਵੰਤ ਮਾਨ ਨੇ ਤਿੰਨ ਸੌ ਅਠਾਈ ਪਵਿੱਤਰ ਸਰੂਪਾਂ ਬਾਰੇ ਕੋਈ ਜਾਣਕਾਰੀ ਸਾਂਝੀ ਕਰਤੀ ਤੇ ਇਹ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਹੁਤ ਵੱਡਾ ਝਟਕਾ ਹੋਊਗਾ ਔਰ ਸੁਖਬੀਰ ਬਾਦਲ ਦੇ ਧੜੇ ਨੂੰ ਵੀ ਬਹੁਤ ਵੱਡਾ ਝਟਕਾ ਹੋਊਗਾ। ਹਲੇ ਤੱਕ ਉਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਹੈ ਕਿ ਕਿਸੇ ਤਰ੍ਹਾਂ ਦੀ ਬੇਅਦਬੀ ਹੋਈ ਹੈ। ਹਾਲਾਂਕਿ ਦੇਖੋ, ਸਵਾਲ ਆਪਾਂ ਲਗਾਤਾਰ ਗੱਲ ਕਰ ਰਹੇ ਹਾਂ, ਸਵਾਲ ਬੜਾ ਆਸਾਨ ਹੈ। ਹਰਜਿੰਦਰ ਸਿੰਘ ਧਾਮੀ ਇਹ ਕਹਿ ਰਹੇ ਨੇ ਕਿ ਸਰਕਾਰ ਦੀ ਕਾਰਵਾਈ ਗਲਤ ਹੈ, ਸਰਕਾਰ ਕੋਲੇ ਅਧਿਕਾਰ ਨਹੀਂ ਹੈ। ਸਾਰੀ ਗੱਲ ਉਹਨਾਂ ਦੀ ਲੋਕਾਂ 'ਚ ਆ ਗਈ। ਇੱਕ ਗੱਲ ਹਰਜਿੰਦਰ ਸਿੰਘ ਧਾਮੀ ਦੀ ਲੋਕਾਂ 'ਚ ਨਹੀਂ ਆਈ। ਸੰਗਤ ਨੂੰ ਹਰਜਿੰਦਰ ਧਾਮੀ ਨੇ ਇੱਕ ਵਾਰੀ ਵੀ ਨਹੀਂ ਦੱਸਿਆ ਕਿ ਇਹ ਤਿੰਨ ਸੌ ਅਠਾਈ ਸਰੂਪ ਅਗਰ ਲਾਪਤਾ ਨਹੀਂ ਨੇ ਤੇ ਫਿਰ ਕਿੱਥੇ ਨੇ, ਕਿਹੜੀ ਜਗ੍ਹਾ ਤੇ ਸੁਸ਼ੋਭਿਤ ਨੇ, ਪ੍ਰਕਾਸ਼ ਨੇ ਜਾਂ ਭੰਡਾਰਨ ਦੀ ਅਵਸਥਾ ਦੇ ਵਿੱਚ ਨੇ। ਔਰ ਇਹ ਮਾਮਲਾ ਨਿਸ਼ਚਿਤ ਤੌਰ ਤੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਜਿਹੜੀ ਰਿਪੋਰਟ ਹੈ ਸੌਂਪੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਔਰ ਵਕੀਲ ਈਸ਼ਰ ਸਿੰਘ ਉਹਨਾਂ ਦੀ ਅਗਵਾਈ 'ਚ ਜਿਹੜਾ ਕਮਿਸ਼ਨ ਸੀ, ਜਿਹੜੀ ਉਹਨਾਂ ਨੇ ਰਿਪੋਰਟ ਸੌਂਪੀ ਹੈ, ਅਗਰ ਉਹ ਰਿਪੋਰਟ ਨੂੰ ਪੰਨਾ ਦਰ ਪੰਨਾ ਪੜ੍ਹਿਆ ਜਾਵੇ ਤੇ ਕਈ ਇਸ ਤਰ੍ਹਾਂ ਦੇ ਤੱਥ ਨੇ ਜਿਹੜੇ ਇਸ ਪਾਸੇ ਇਸ਼ਾਰਾ ਕਰਦੇ ਨੇ ਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਬੇਅਦਬੀ ਤਾਂ ਹੋਈ ਹੈ। ਬੇਅਦਬੀ ਅਗਰ ਭੰਡਾਰਨ ਸਹੀ ਤਰੀਕੇ ਨਾਲ ਨਹੀਂ ਹੋਈ, ਉਹ ਵੀ ਬੇਅਦਬੀ ਹੈ। ਅਗਰ ਜਿਹੜੀ ਛਪਾਈ ਹੈ ਉਹ ਪੂਰੀ ਪਰੰਪਰਾ ਮਰਿਆਦਾ ਮੁਤਾਬਕ ਨਹੀਂ ਹੋਈ, ਉਹ ਵੀ ਬੇਅਦਬੀ ਹੈ। ਹਰਜਿੰਦਰ ਸਿੰਘ ਧਾਮੀ ਹੋਣੀ ਜਿਹੜੇ ਸਟੈਂਡ ਲੈ ਕੇ ਬੈਠੇ ਨੇ, ਔਰ ਤੁਸੀਂ ਵੇਖੋ ਹਰਜਿੰਦਰ ਧਾਮੀ ਉਸ ਦਿਨ ਕਹਿ ਰਹੇ ਸੀ, ਪੁਲਿਸ ਤੇ ਵੀ ਟਿੱਪਣੀਆਂ ਕਰ ਰਹੇ ਸੀ ਕਿ ਕਈ ਇਹੋ ਜਿਹੇ ਮਾਮਲੇ ਨੇ ਜਿੱਥੇ ਐਸਜੀਪੀਸੀ ਨੇ ਐਫ ਆਈ ਆਰ ਦਰਜ ਕਰਾਈ ਹੈ ਵੱਖ-ਵੱਖ ਮਾਮਲਿਆਂ ਦੇ ਵਿੱਚ, ਤੇ ਜੇ ਸਰਕਾਰ ਨੇ ਐਫ ਆਈ ਆਰ ਦਰਜ ਕਰ ਲਈ ਤੇ ਐਸਜੀਪੀਸੀ ਦਾ ਕਹਿਣਾ ਹੈ ਕਿ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ।